ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ Sukhbir Singh Badal ਨੇ ਚੱਲੀ ਵੱਡੀ ਚਾਲ। ਸ਼੍ਰੋਮਣੀ Akali Dal ਦੀ ਪੰਜ ਮੈਂਬਰੀ ਕਮੇਟੀ ਦੇ ਕਾਰਜਸ਼ੀਲ ਮੈਂਬਰਾਂ ਨੂੰ ਲੱਗਿਆ ਵੱਡਾ ਝਟਕਾ। ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ Sukhbir Singh Badal ਬਿਲਕੁਲ ਕਾਨਫਰੰਸ ਨਹੀਂ ਕਰ ਰਿਹਾ, ਨਾ ਪਲਟ ਵੀ ਵਾਰ ਕੀਤਾ ਜਾ ਰਿਹਾ ਹੈ ਸ਼੍ਰੋਮਣੀ Akali Dal ਦੇ ਬਾਗੀ ਧੜੇ ਤੇ, ਨਾ ਪਲਟਵਾਰ ਕੀਤਾ ਜਾ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਸੱਤ ਮੈਂਬਰੀ ਕਮੇਟੀ, ਜਿਸ ਦੇ ਵਿੱਚੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਆਊਟ ਹੋ ਗਏ ਨੇ ਅਤੇ ਜਿਹੜੇ ਨੇ ਕਿਰਪਾਲ ਸਿੰਘ ਬਡੂੰਗਰ, ਜਿਹੜੇ ਖੁਦ ਦੋ ਤੋਂ ਤਿੰਨ ਵਾਰ ਲਗਾਤਾਰ ਪ੍ਰਧਾਨ ਰਹਿ ਚੁੱਕੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਵੀ ਆਪਣੇ ਹੱਥ ਖੜ੍ਹੇ ਕਰ ਦਿੱਤੇ। ਉਹਨਾਂ ਨੇ ਇਹ ਕਹਿ ਕੇ ਪੱਲਾ ਝਾੜਿਆ ਕਿ ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ Sukhbir Singh Badal ਹਾਲੇ ਸ਼੍ਰੋਮਣੀ Akali Dal ਨੂੰ ਚੰਬੜੇ ਹੋਏ ਨੇ, ਸਾਨੂੰ ਫੈਸਲਾ ਤੇ ਕੋਈ ਲੈਣ ਨਹੀਂ ਦਿੰਦੇ, ਤਾਂ ਫਿਰ ਇਸ ਕਮੇਟੀ ਦਾ ਕੀ ਫਾਇਦਾ। ਲੇਕਿਨ Sukhbir Singh Badal ਜਿਹੜੀ ਵੀ ਚਾਲ ਚੱਲਦਾ ਹੈ ਉਸ ਉੱਤੇ ਚੌਕਾ ਨਹੀਂ, ਉਸ ਉੱਤੇ ਛੱਕਾ ਲੱਗਦਾ ਹੈ। ਯਾਨੀ ਕਿ ਕਲਾਬਾਜ਼ੀਆਂ ਚਾਲਬਾਜ਼ੀਆਂ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਨਿਪੁੰਨ ਹੋ ਗਿਆ ਹੈ, ਸੰਪੰਨ ਹੋ ਗਿਆ ਹੈ Sukhbir Singh Badal. Sukhbir Singh Badal ਕਾਫੀ ਲੰਮੇ ਸਮੇਂ ਤੋਂ ਚੁੱਪ ਨੇ, ਯਾਨੀ ਕਿ ਜੇਕਰ ਕੋਈ ਪਲਟਵਾਰ ਕਰਨਾ ਹੈ, ਵਿਰਸਾ ਸਿੰਘ ਵਲਟੋਹਾ, ਜਿਹੜੇ ਦੂਸਰੇ ਨੇ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਜਾਂ ਬਿਕਰਮਜੀਤ ਸਿੰਘ ਮਜੀਠੀਆ, ਭਾਵੇਂ ਹਾਲੇ ਹੁਣ ਨਹੀਂ ਬਣਦੀ, ਥੋੜ੍ਹੀ ਥੋੜ੍ਹੀ ਹੁਣ ਬਣਨ ਲੱਗ ਪਈ ਹੈ, ਲੇਕਿਨ ਇਹਨਾਂ ਨੂੰ ਅੱਗੇ ਕਰ ਦਿੱਤਾ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਵਾਰ-ਵਾਰ ਕਹਿੰਦੇ ਹਾਂ, ਮੋਢਾ ਕਿਸੇ ਦਾ ਬੰਦੂਕ ਕਿਸੇ ਦੀ, ਲੇਕਿਨ ਜਿਹੜਾ ਘੋੜਾ ਦਬਾਉਣਾ ਹੈ ਉਹ Sukhbir Singh Badal ਦੀ ਮਰਜ਼ੀ ਤੋਂ ਬਿਨਾਂ ਨਹੀਂ ਦਬਾਇਆ ਜਾ ਸਕਦਾ। ਯਾਨੀ ਕਿ ਸ਼੍ਰੋਮਣੀ Akali Dal ਦੀ ਪੰਜ ਮੈਂਬਰੀ ਕਮੇਟੀ, ਜਿਨ੍ਹਾਂ ਨੂੰ ਭਰਮਾਂ ਨਹੀਂ ਰੱਜ ਕੇ ਹੁੰਗਾਰਾ ਮਿਲ ਰਿਹਾ ਹੈ, ਬੱਲੇ ਬੱਲੇ ਹੋਈ ਪਈ ਉਹਨਾਂ ਦੀ, ਸਿੱਖ ਪੰਥ ਉਹਨਾਂ ਦੇ ਨਾਲ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਉਹ ਲੋਕ ਸਮਰਪਿਤ ਨੇ, ਲੇਕਿਨ ਇੱਕੋ ਹੀ ਜਿਹੜਾ ਹੈ ਠੋਕਰ ਮਾਰਨੀ ਹੈ, ਇਹ ਜਿਹੜੀ ਕਮੇਟੀ ਹੈ ਤਿੱਤਰ ਬਿੱਤਰ ਹੋ ਜਾਵੇਗੀ। ਕਿਉਂ ਹੋ ਜਾਵੇਗੀ? ਕਿਉਂਕਿ ਸ਼੍ਰੋਮਣੀ Akali Dal ਦਾ ਸਾਬਕਾ ਪ੍ਰਧਾਨ ਜਿਹੜੀ ਵੀ ਚਾਲ ਚੱਲਦਾ ਹੈ ਉਸ ਦੇ ਵਿੱਚ ਸਕਸੈਸ ਹੁੰਦਾ ਹੈ, ਉਸ ਦੇ ਵਿੱਚ ਕਾਮਯਾਬ ਹੁੰਦਾ ਹੈ। ਇਸ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ ਕਿ ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ ਜਿਹੜੇ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਵੱਲੋਂ ਜਥੇਬੰਦਕ ਜਥੇਦਾਰਾਂ ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਹੈ। ਯਾਨੀ ਕਿ ਜਿਹੜੇ ਜਥੇਬੰਦਕ ਦੀ ਚੋਣਾਂ ਦੇ ਵਿੱਚ ਹਿੱਸਾ ਲੈਣਗੇ ਉਹ ਸ਼੍ਰੋਮਣੀ Akali Dal ਯਾਨੀ ਕਿ Sukhbir Singh Badal ਦੇ ਹਮਾਇਤੀ ਹੋਣਗੇ। ਯਾਨੀ ਕਿ ਜੇਕਰ ਪ੍ਰਧਾਨਗੀ ਵੇਲੇ ਵੋਟਾਂ ਪੈਂਦੀਆਂ ਨੇ ਤਾਂ ਸ਼੍ਰੋਮਣੀ ਪੰਜ ਮੈਂਬਰੀ Akali Dal ਦੀ ਪੰਜ ਮੈਂਬਰੀ ਕਮੇਟੀ ਦਾ ਤਾਂ ਕੁਝ ਵੀ ਨਹੀਂ ਬਣਨਾ। ਜਿਸ ਤਰ੍ਹਾਂ ਬੀਬੀ ਜਗੀਰ ਕੌਰ ਦੇ ਨਾਲ ਹੋਇਆ ਜਦੋਂ ਐਸਜੀਪੀਸੀ ਦੀਆਂ ਚੋਣਾਂ ਹੋਈਆਂ, ਹਾਲਾਂਕਿ ਬੀਬੀ ਕਹਿੰਦੀ ਕਿ ਸੌ ਤੋਂ ਪਲੱਸ ਮੈਨੂੰ ਵੋਟਾਂ ਪੈਣਗੀਆਂ, ਲੇਕਿਨ ਇੱਕ ਸੌ ਦਸ ਵੋਟਾਂ ਪਈਆਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ, ਸਿਰਫ ਤਰਤਾਲੀ ਵੋਟਾਂ ਪਈਆਂ। ਰਾਤੋਂ ਰਾਤ ਜ਼ਮੀਰਾਂ ਵੇਗੀਆਂ, ਖਰੀਦਿਆ ਗਿਆ। ਇਹ ਤਾਂ ਬੀਬੀ ਜਗੀਰ ਕੌਰ ਵਾਰ-ਵਾਰ ਉਹਨਾਂ ਨੇ ਕਿਹਾ। ਲੇਕਿਨ ਹੁਣ ਇਸੇ ਤਰ੍ਹਾਂ ਜਿਹੜੀ ਵਿਉਂਤਬੰਦੀ ਬਣਾਈ ਜਾ ਰਹੀ ਹੈ ਕਿ ਆਪਣੇ ਨਾਲ ਵੱਡੇ ਆਗੂ ਇਕੱਠੇ ਕਰੋ, ਵੱਡੇ ਆਗੂਆਂ ਤੋਂ ਵੋਟਬੰਦੀ ਕਰਵਾਓ ਅਤੇ ਫਿਰ ਵਿਖਾਵਾਂਗੇ ਸ਼੍ਰੋਮਣੀ Akali Dal ਦੇ ਬਾਗੀ ਧੜੇ ਨੂੰ ਬਾਹਰ ਦਾ ਰਾਹ ਤੇ ਸ਼੍ਰੋਮਣੀ Akali Dal ਦੀ ਪੰਜ ਮੈਂਬਰੀ ਕਮੇਟੀ ਨੂੰ, ਕਿਉਂਕਿ Sukhbir Badal ਜਿਹੜੇ ਸਾਰੇ ਸਿਆਸੀ ਲੋਕ ਨੇ ਉਹਨਾਂ ਦੇ ਨਾਲ ਇਕਜੁੱਟ ਹੋ ਗਿਆ ਹੈ। ਯਾਨੀ ਕਿ ਸੁਖਬੀਰ ਸਿੰਘ ਬਾਦਲ ਨਾ ਤੇ ਬਾਗੀ ਧੜੇ ਨੂੰ ਅਪੀਲ ਖੁਦ ਕਿਉਂ ਨਹੀਂ ਕਰ ਰਿਹਾ, ਬਲਵਿੰਦਰ ਸਿੰਘ ਭੂੰਦੜ ਨੂੰ ਵਾਰ-ਵਾਰ ਕਿਉਂ ਕਹਿ ਰਿਹਾ ਹੈ, ਡਾਕਟਰ ਦਲਜੀਤ ਸਿੰਘ ਚੀਮਾ ਨੂੰ ਕਹਿ ਰਿਹਾ ਹੈ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੱਲੋਂ ਵੀ ਇਹ ਕਿਹਾ ਗਿਆ, ਇਹ ਨਹੀਂ ਪਤਾ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਕਿਹਦੇ ਕਹਿਣ ਤੇ ਕਿਹਾ ਕਿ ਇਕਜੁੱਟ ਹੋਣਾ ਚਾਹੀਦਾ ਹੈ, ਏਕਤਾ ਦਿਖਾਉਣੀ ਚਾਹੀਦੀ ਹੈ, ਇਸ ਕਰਕੇ ਪੁਨਰ ਨਿਰਮਾਣ ਹੋਵੇਗਾ ਸ਼੍ਰੋਮਣੀ Akali Dal ਦਾ। ਯਾਨੀ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਰੇ ਹੀ ਰਸਤੇ ਸਾਫ਼ ਕਰ ਲਏ ਨੇ ਆਪਣੀ ਪ੍ਰਧਾਨਗੀ ਵਾਸਤੇ।